ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦੀ ਬੁੱਕਲ ਦਾ ਨਿੱਘ ਮੰਨਦਾ ਪਿੰਡ ਮਿੱਤਰੋ ਡੋਡ। ਡੋਡ ਪਿੰਡ ਦੇ ਵਿੱਚ ਆਪਾਂ ਇਸ ਟਾਈਮ ਮੌਜੂਦ ਹਾਂ। ਸੋਢੀ ਵਾਲਾ ਇਸ ਪਿੰਡ ਦੇ ਨਜ਼ਦੀਕ ਰਹਿ ਜਾਂਦਾ, ਪਿੰਡ ਕੜਮਾ, ਜੰਗਾ ਵਾਲਾ ਮੋੜ, ਇਹਨਾਂ ਪਿੰਡਾਂ ਦਾ ਇਹ ਗਵਾਂਢੀ ਪਿੰਡ ਆ ਮਿੱਤਰੋ। ਜਦੋਂ ਤੁਸੀਂ ਫਿਰੋਜ਼ਪੁਰ ਤੋਂ ਫਾਜ਼ਿਲਕਾ ਵਾਲਾ ਰੋਡ ਫੜੋਗੇ, ਖਾਈ ਫੇਮੇ ਕੀ ਲੰਘਣ ਤੋਂ ਬਾਅਦ ਜੰਗਾ ਵਾਲਾ ਮੋੜ ਆਉਂਦਾ ਮਿੱਤਰੋ, ਤੇ ਉੱਥੋਂ ਸਿੱਧੀ ਜਿਹੜੀ ਸੜਕ ਆ, ਜਾਂ ਤੁਸੀਂ ਉਦੋਂ ਅੱਗੇ ਥੋੜਾ ਜਿਹਾ ਹੋਗੇ ਕੜਮੇ ਵਾਲਾ ਮੋੜ, ਜਿਹਨੂੰ ਮਰਜ਼ੀ ਪੁੱਛ ਲਿਓ ਮਿੱਤਰੋ, ਮਸ਼ਹੂਰ ਮੋੜ ਆ। ਉੱਥੋਂ ਸਿੱਧੀ ਸੜਕ ਜਿਹੜੀ ਸੋਢੀ ਵਾਲਾ, ਸੋਢੀ ਵਾਲੇ ਦੇ ਨਾਲ ਹੀ ਬਿਲਕੁਲ ਡੋਡ ਪਿੰਡ ਵਸਿਆ ਹੋਇਆ ਮਿੱਤਰੋ। ਤੇ ਜੇ ਆਪਾਂ ਗੱਲ ਕਰ ਲਈਏ ਨਜ਼ਦੀਕੀ ਜਿਹੜੇ ਸ਼ਹਿਰ ਰਹਿ ਜਾਂਦੇ ਆ, ਜਿਵੇਂ ਲੱਖੋਕੇ ਬਹਿਰਾਮ ਵੀ ਇੱਥੋਂ 10-12 ਕੁ ਕਿਲੋਮੀਟਰ ਹੀ ਹੋਊਗਾ, 10 ਕੁ ਕਿਲੋਮੀਟਰ ਦੀ ਦੂਰੀ ਤੇ ਲੱਖੋਕੇ ਬਹਿਰਾਮ ਆ ਇੱਥੋਂ ਮਿੱਤਰੋ, ਕਰੀ ਕਲਾਂ ਨਜ਼ਦੀਕ ਰਹਿ ਜਾਂਦਾ। ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ, ਘਰੇਲੂ ਪਰਿਵਾਰ ਆ, ਬਾਈ ਹੁਣਾਂ ਦੇ ਕੋਲੇ ਇੱਕ ਚੰਗੀ, ਲੈ ਮਿੱਤਰੋ, ਚੰਗੇ ਦੁੱਧ ਦੀ ਮਾਲਕਣ, ਚੰਗਾ ਦੁੱਧ ਦਾ ਰਿਕਾਰਡ, ਸਾਰੀ ਜਾਣਕਾਰੀ ਮਾਲਕ ਤੋਂ ਲੈ ਦਿੰਦਾ ਤੁਹਾਨੂੰ। ਵੀਰੇ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਸਿਹਤਾਂ ਦੇ ਪਰਿਵਾਰ ਸੁਣਾਓ ਪਹਿਲਾਂ ਜੀ।
ਚੜ੍ਹਦੀ ਕਲਾ ਜੀ, ਚੜ੍ਹਦੀ।
ਬਾਪੂ ਜੀ ਸਤਿ ਸ਼੍ਰੀ ਅਕਾਲ ਜੀ। ਹੋਰ ਨਾਮ ਦੱਸਿਓ ਪਹਿਲਾਂ ਜੀ ਇੱਕ ਵਾਰੀ ਆਪਣਾ।
ਮੇਰਾ ਨਾਮ ਮਨਜੀਤ ਸਿੰਘ ਆ।
ਜੀ।
ਜਿਹੜਾ ਮੱਝ ਦਾ ਓਨਰ ਆ ਉਹ ਜੈਵਿੰਦਰ ਸਿੰਘ ਆ।
ਜੈਵਿੰਦਰ ਸਿੰਘ। ਅੱਛਾ,
ਇਹ ਮੱਝ ਇਹਦਾ ਬਰਥ ਜਿਹੜਾ ਹਰਿਆਣੇ ਦਾ।
ਠੀਕ ਹੈ ਜੀ।
ਪਹਿਲੇ ਸੂਏ ਸੂਣ ਤੋਂ ਮਤਲਬ ਜਿੱਦਾਂ ਅਸਰ ਝੋਟੀ ਗੱਭਣ ਸੀਗੀ ਪਹਿਲੇ ਸੂਏ, ਉਦੋਂ ਸਾਡੇ ਨਜ਼ਦੀਕੀ ਪਿੰਡ ਬਸਤੀ ਦੇ ਵਿੱਚ ਮੱਝ ਆਈ ਸੀ।
ਜੀ। ਜੀ।
ਚੰਗਾ ਦੁੱਧ ਦਿੱਤਾ ਉਹਨਾਂ ਨੇ, ਇੱਕ ਸੂਆ ਮੱਝ ਚੋਈ ਆ।
ਜੀ।
ਉਸ ਤੋਂ ਬਾਅਦ ਜਦੋਂ ਇਹ ਮੱਝ ਤੋਕੜ ਹੋ ਗਈ ਤੇ ਮਤਲਬ ਉਹ ਵੀ ਸਾਡਾ ਮਿੱਤਰ ਸੀ ਜਾਣ ਪਛਾਣ ਦਾ, ਉਹਦੇ ਤੋਂ ਮੱਝ ਅਸੀਂ ਖਰੀਦ ਕਰ ਲਈ, ਮਤਲਬ ਪਹਿਲੇ ਸੂਏ ਸੂਈ ਹੋਈ ਤੋਕੜ।
ਜੀ। ਤੋਕੜ ਇਹ ਮੱਝ ਜੀ।
ਹਾਂਜੀ, ਤੋਕੜ।
ਜੀ।
ਉਸ ਤੋਂ ਬਾਅਦ ਅਸੀਂ ਇਹ ਮੱਝ ਦੋ ਸੂਏ ਚੋਈ ਆਪਦੇ ਕੋਲੇ, ਬਹੁਤ ਸੋਹਣਾ ਦੁੱਧ ਦਿੱਤਾ ਨੇ, 18 ਕਿਲੋ ਦੁੱਧ ਦਿੱਤਾ ਖੁੱਲਾ ਡੁੱਲਾ।
ਜੀ। ਖੁੱਲਾ ਡੁੱਲਾ ਕੰਡੇ ਤੇ ਜੋਕਦੀ ਰਹੀ ਹੈ।
ਹਾਂਜੀ, ਠੀਕ, ਹਾਂਜੀ, ਕੰਡੇ ਤੇ ਜੋਖ ਦਿਆਂਗੇ, ਸੂਣ ਤੋਂ ਕੋਈ 15-20 ਦਿਨ ਪੀਕ ਤੇ ਜਦੋਂ ਆ ਗਈ ਚਵਾ ਕੇ ਵੀ ਦੇ ਸਕਦੇ ਆ।
ਚਵਾ ਕੇ ਵੀ ਦੇ, ਜੇ ਕੋਈ ਅੱਜ ਆਪਣਾ ਭਰਾ ਸੌਦਾ ਕਰ ਲੂਗਾ, ਆਪਾਂ ਅਗਲੇ ਤੋਂ ਸਾਈ ਲੈ ਕੇ ਅਗਲੇ ਨੂੰ ਦੁੱਧ ਚਵਾ ਕੇ ਵੀ ਦੇ ਦਿਆਂਗੇ।
ਹਾਂ, ਹਾਂਜੀ ਹਾਂਜੀ, ਬੈਠ ਕੇ ਡੀਲ ਹੁੰਦੀ ਆ ਤੇ ਜੇ ਬੈਠ ਕੇ ਡੀਲ ਕਰਕੇ ਤੇ ਇਹਨੂੰ ਚਵਾ ਕੇ ਵੀ ਦੇ ਸਕਦੇ ਆ ਆਪਾਂ 15-20 ਦਿਨ ਬਾਅਦ ਪੀਕ ਤੇ।
ਠੀਕ ਹੈ ਵੀਰੇ, ਠੀਕ ਹੈ ਮਹਾਰਾਜ। ਅੱਛਾ, ਜੇ ਆਪਾਂ ਇਹਦੀ ਸੀਮਨ ਦੀ ਗੱਲ ਕਰ ਲਈਏ, ਇਹਦੇ ਐਤਕੀ ਕਿਹੜਾ ਗੱਭਣ ਕਰਾਇਆ ਹੋਇਆ?
ਤੇ ਸਰਕਾਰੀ ਸੀਮਨ ਲੱਗਾ ਜੀ, ਸਰਕਾਰੀ ਸੀਮਨ ਤੋਂ ਗੱਭਣ ਆ ਜੀ।
ਸਰਕਾਰੀ ਸੀਮਨ ਲੱਗਿਆ ਹੋਇਆ। ਠੀਕ ਹੈ ਜੀ। ਅੱਛਾ, ਜੇ ਆਪਾਂ ਇਹਦੇ ਗੱਲ ਸੂਏ ਦੀ ਕਰਦੇ, ਕਿੰਨਵਾਂ ਸੂਆ ਸੂ ਰਹੀ ਹੈ ਐਤਕੀ?
ਪਹਿਲੇ ਸੂਏ, ਹਾਂਜੀ, ਚੌਥਾ ਸੂਆ ਸੂ ਰਹੀ ਇਹ।
ਚੌਥਾ ਸੂਆ ਜੀ।
ਪਹਿਲੇ ਸੂਏ ਨੇ ਕੱਟੀ ਦਿੱਤੀ ਸੀ, ਉਹ ਪਿਛਲੇ ਮਿੱਤਰ ਨੇ ਰੱਖ ਲਈ ਸੀ ਅਸੀਂ, ਤੇ ਉਸ ਤੋਂ ਬਾਅਦ ਇਹਨੇ ਇੱਕ ਕੱਟੇ ਨੂੰ ਜਨਮ ਦਿੱਤਾ।
ਠੀਕ ਹੈ ਜੀ। ਜੀ।
ਚੰਗੀ ਕੀਮਤ ਤੇ ਸੀ ਉਹ ਕੱਟਾ ਸੇਲ ਕੀਤਾ ਇਹਦਾ।
ਠੀਕ ਹੈ। ਇਸ ਮੱਝ ਦਾ ਕੱਟਾ ਜਿਹੜਾ ਵਧੀਆ ਰੇਟ ਤੇ ਵਿਕਿਆ ਹੋਇਆ।
ਇਸ ਹਾਂਜੀ, ਵਧੀਆ ਰੇਟ ਤੇ।
ਠੀਕ ਹੈ। ਤੀਜੇ ਸੂਏ ਕੀ ਦੇਗੀ ਸੀ ਵੀਰੇ?
ਉਸ ਤੋਂ ਬਾਅਦ ਇਹਨੇ ਤੀਜੇ ਸੂਏ ਫਿਰ ਇਹਨੇ ਕੱਟੀ ਦਿੱਤੀ ਆ, ਉਹ ਕੱਟੀ ਸਾਡੇ ਕੋਲੇ ਖੜੀ ਹੈ ਬਰਾਂਡੇ ਦੇ ਵਿੱਚ।
ਇਸ ਟਾਈਮ ਹੈਗੀ ਆ ਜੀ।
ਹਾਂਜੀ, ਤੇ ਅਸੀਂ ਹੁਣ ਕੁਛ ਮਤਲਬ ਆਪਦੀ ਸਥਿਤੀ ਕਰਕੇ ਇਹਨੂੰ ਸੇਲ ਕਰਨ ਦੀ ਸੋਚ ਲਿਆ ਤੇ ਜਿਹਦੇ ਕਰਕੇ ਅਸੀਂ ਵੇਚਣੀ ਆ, ਬਟ ਸਾਨੂੰ ਇਹ ਵੀ ਸਾਡੇ ਕੋਲ ਇਹਦਾ ਇੱਕ ਬੱਚਾ ਸਾਡੇ ਕੋਲ ਹੈਗਾ, ਚੱਲ ਅਸੀਂ ਸੇਲ ਕਰ ਦਈਏ।
ਕਿਆ ਬਾਤ ਜੀ। ਜੀ ਜੀ। ਇੱਕ ਗੱਲ ਹੋਰ ਕਹਿ ਸਕਦੇ ਆ ਵੀ ਜੇ ਆਪਾਂ ਇਹ ਮੈਂਹ ਦੀ ਵੇਚਣ ਦੀ ਗੱਲ ਕਰਦੇ ਆ, ਇਹਨੂੰ ਆਪਾਂ ਇੱਕ ਘਰੇਲੂ ਮਜਬੂਰੀ ਕਾਰਨ ਵੇਚਣਾ, ਕੋਈ ਫਾਲਟ ਕਰਕੇ ਨਹੀਂ ਵੇਚਣਾ।
ਹਾਂਜੀ, ਕੋਈ ਘਰੇਲੂ ਮਤਲਬ ਕਹਿ ਸਕਦੇ ਆਪਾਂ ਆਪਦੀ ਆਰਥਿਕ ਲੋੜ ਕਰਕੇ ਹੀ।
ਹਾਂ ਬਿਲਕੁਲ ਜੀ, ਬਿਲਕੁਲ।
ਤੇ ਅਸੀਂ ਇਹ ਸੋਚਿਆ 9 ਤਰੀਕ ਨੂੰ ਦਿਨ ਪੂਰੇ ਆ ਜੀ ਇਹ।
ਤੇ ਕਿੰਨੇ ਦਿਨ ਪਏ ਆ ਬਾਈ ਇਹਦੇ ਹਜੇ? 9 ਤਰੀਕ ਨੂੰ ਦਿਨ ਪੂਰੇ, ਅੱਜ 2 ਤਰੀਕ ਨੂੰ ਆਪਾਂ ਵੀਡੀਓ ਬਣਾ ਰਹੇ ਆ, 7 ਦਿਨ ਹਜੇ ਪਏ।
ਕੋਈ ਦੋ, ਹਾਂਜੀ ਹਾਂਜੀ, ਕੋਈ ਦੋ, ਹਾਂਜੀ, ਕੋਈ 2 ਦਿਨ ਵੱਧ ਘੱਟ ਵੀ ਲੈ ਸਕਦੀ ਹੈ।
ਠੀਕ ਹੈ ਜੀ। ਲੇਵੇ ਦੀ ਤਿਆਰੀ ਤਾਂ ਫਿਰ ਬਹੁਤ ਚੰਗੀ ਕਰ ਜਾਂਦੀ ਨੇ।
ਬਹੁਤ ਸੋਹਣੀ ਤਿਆਰੀ ਹੋਊਗੀ, ਠੰਡੀ ਸੀਲ ਲੈ ਕੇ ਦੀ ਇਹ ਕੁਆਲਿਟੀ ਹੈ ਇਹਦੇ ਵਿੱਚ, ਇਹਨੂੰ ਕੋਈ ਵੀ ਚੋ ਲਵੇ, ਚਾਹੇ ਕੋਈ ਆਪਣੀ ਲੇਡੀ ਚੋ ਲਵੇ, ਚਾਹੇ ਕੋਈ ਜੈਂਟਸ ਚੋ ਲਵੇ, ਇਹਨੇ ਕਦੇ ਓਪਰਾ ਨਹੀਂ ਕੀਤਾ।
ਠੀਕ ਹੈ ਜੀ। ਜੀ, ਓਪਰਾ ਨਹੀਂ ਕੀਤਾ। ਠੀਕ ਹੈ ਜੀ।
ਹਾਂਜੀ,
ਅੱਛਾ, ਇੱਕ ਗੱਲ ਹੋਰ ਆ, ਚੋਣ ਦੇ ਵਿੱਚ ਪੋਲੀ ਆ ਜਮਾਂ ਜੀ?
ਬਹੁਤ ਪੋਲੀ ਆ ਤੇ ਬਿਲਕੁਲ ਗੰਨੇ ਵਰਗੀ ਧਾਰ ਆ।
ਠੀਕ ਹੈ ਜੀ। ਗਿਆ ਜਦੋਂ
ਉਹ ਤਾਂ ਆਪਾਂ ਜੇ ਗੱਬੜ ਵੀ ਕੋਈ ਸੇਲ ਕਰ ਲੈਂਦਾ ਨਾ, ਮੱਝ ਨੂੰ ਖਰੀਦ ਕਰਦਾ, ਆਪਾਂ ਫੁਹਾਰ ਛਿੱਟੇ ਦੀ ਗਾਰੰਟੀ ਦੇ ਸਕਦੇ ਹਾਂ।
ਫੁੱਲ ਗਾਰੰਟੀ ਦਵਾਂਗੇ ਆਪਾਂ ਇਹ ਚੀਜ਼ ਦੀ।
ਹਾਂਜੀ, ਫੁੱਲ ਗਾਰੰਟੀ।
ਠੀਕ ਹੈ ਜੀ, ਧੰਨਵਾਦ।
ਬਾਕੀ ਆਪਦੀ ਪਾਸ ਕਰਕੇ ਲਵੇ ਕੋਈ, ਪਰ ਆਪਣੀ ਗਾਰੰਟੀ ਹੋਊਗੀ ਔਨ ਰਿਕਾਰਡ।
ਹਾਂ ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ। ਇੱਕ ਗੱਲ ਹੋਰ ਕਹਿਣੀ ਚਾਹੂੰਗਾ ਜਦ ਵੀਰੇ, ਜੇ ਕੋਈ ਅੱਜ ਘਰੇ ਰੱਖਣ ਵਾਲੇ ਭਰਾ ਨੂੰ ਆਪਾਂ ਇਹ ਮੈਂਹ ਦਿੰਨੇ ਆ, ਹਨਾ ਜੀ, ਜਿਵੇਂ ਕਈ ਵਾਰੀ ਹੁਣ ਇੱਕ ਥਣ ਥੋੜਾ ਜਿਹਾ ਮੂਹਰੋਂ ਆਪਾਂ ਦੇਖਣ ਨੂੰ ਵਿੱਚ ਤੇ ਚੱਕਦੀ ਆ, ਹਨਾ, ਕੀਮਤ ਵਾਲੀ ਮੈਂਹ ਆ, ਇਹਦਾ ਥਣ ਦਾ ਤਾਂ ਨਹੀਂ ਕੋਈ ਫਾਲਟ ਹੈਗਾ?
ਹਾਂਜੀ ਹਾਂਜੀ ਹਾਂਜੀ, ਉਹ ਤਾਂ ਆਪਾਂ ਕਹਿ ਚੁੱਕੇ ਹਾਂ, ਫੁਹਾਰ ਛਿੱਟੇ ਤੱਕ ਦੀ ਜ਼ਿੰਮੇਵਾਰੀ ਜੀ ਆਪਣੀ।
ਬਸ ਠੀਕ ਹੈ ਜੀ, ਧੰਨਵਾਦ ਬਾਈ।
ਹਾਂਜੀ, ਉਹ ਤਾਂ ਬੈਠਣ ਉੱਠਣ ਵਾਲਾ ਜਾਂ ਭਲਾਂ ਦੇ ਵਿੱਚ ਆਪਾਂ ਨੂੰ ਪਤਾ ਹੋ ਜਾਂਦਾ ਨਾ।
ਹਾਂ, 19 21 ਕਈ ਵਾਰੀ ਐ ਹੋ ਜਾਣਾ, ਇੱਕ ਪਾਸੇ ਪਸ਼ੂ ਬਹਿੰਦਾ ਰਹਿੰਦਾ, ਉਹ ਚੀਜ਼ ਦਾ ਦਬਾਅ ਮਨ।
ਹਾਂਜੀ, ਬਾਕੀ ਆਪਣਾ ਵੀ ਵੀਡੀਓ ਦਾ ਪ੍ਰੋਗਰਾਮ ਅਚਨਚੇਤ ਹੀ ਬਣਿਆ ਨਾ, ਜੇ ਆਪਣਾ ਪਹਿਲਾਂ ਬਣਦਾ ਸ਼ਾਇਦ ਅਸੀਂ ਵੀ ਕੋਈ ਤਿਆਰੀ ਕਰਦੇ ਜ਼ਿਆਦਾ ਜੀ, ਹਨਾ।
ਠੀਕ ਹੈ ਜੀ, ਠੀਕ ਹੈ, ਸਹੀ ਸਹੀ ਗੱਲ ਹੈ, ਬਿਲਕੁਲ ਜੀ, ਬਿਲਕੁਲ।
ਅਚਨਚੇਤ ਤੁਸੀਂ ਆ ਗਏ ਤਾਂ ਆਪਾਂ ਵੀਡੀਓ ਦਾ ਪ੍ਰੋਗਰਾਮ ਬਣਾ ਲਿਆ ਤੇ ਹਾਂਜੀ, ਲੰਘਦੇ ਮਿਲਦੇ ਸੀ ਆਪਾਂ ਤੇ।
ਹਾਂ ਸਹੀ ਹੈ। ਮੈਂ ਲੰਘਦਾ ਸੀ, ਬਾਈ ਉਹਨਾਂ ਦਾ ਫੋਨ ਆਇਆ ਸੀ, ਮੈਂ ਬਾਈ ਉਹਨਾਂ ਨਾਲ ਰਾਬਤਾ ਕਾਇਮ ਕੀਤਾ, ਮੈਂ ਕਿਹਾ ਵੀ ਅੱਜ ਮੇਰੇ ਕੋਲ ਟਾਈਮ ਹੈਗਾ, ਤੇ ਫਿਰ ਬਾਈ ਉਹਨਾਂ ਨੇ ਬਈ ਅਚਨਚੇਤ ਇਹ ਜਿਹੜੀ ਮੈਂ ਉਹਨੂੰ ਨਵਾਇਆ ਧਵਾਇਆ ਤਿਆਰ ਕੀਤੀ ਘੰਟੇ ਦੇ ਵਿੱਚ ਵਿੱਚ।
ਹਾਂਜੀ
ਅੱਛਾ, ਇੱਕ ਗੱਲ ਜਦ ਬਾਈ ਹੋਰ ਪੁੱਛਣੀ ਚਾਹੂੰਗਾ, ਜੇ ਕੋਈ ਭਰਾ ਹੁਣ ਆਪਣੇ ਨਾਲ ਸੌਦਾ ਕਰੂਗਾ ਆਨਲਾਈਨ, ਹਨਾ ਜੀ, ਤੇ ਆਪਾਂ ਮੰਨ ਲਓ ਜਿਹੜੀ ਇਹਦੇ ਨੰਬਰ ਕਿਹੜੇ ਤੇ ਗੱਲਬਾਤ ਕਰਾਂਗੇ?
ਹਾਂਜੀ, 95926 32881।
95926 32881, 95926 32881, 95926 32881, ਇਸ ਨੰਬਰ ਤੇ ਤੁਸੀਂ ਬਾਈ ਨਾਲ ਜਿਹੜਾ ਰਾਬਤਾ ਕਾਇਮ ਕਰਨਾ ਸੌਦਾ ਕਰਨ ਦੇ ਲਈ।
ਹਾਂਜੀ, 32 8, ਹਾਂਜੀ, 81। ਆਨਲਾਈਨ ਗੱਲ ਕਰ ਸਕਦੇ।
ਹੁਣ ਇੱਕ ਵਾਰੀ ਜਾਣਕਾਰੀ ਮੇਰੇ ਤੋਂ ਪ੍ਰੋਪਰ ਸੁਣ ਲਓ ਵੀਰੇ ਇਹਦੀ। ਇਹਨੇ ਚੌਥਾ ਸੂਆ ਸੂਣਾ ਬਾਈ, ਤੇ 9 ਤਰੀਕ ਨੂੰ ਇਹਦੇ ਦਿਨ ਪੂਰੇ ਆ, 2 ਤਰੀਕ ਨੂੰ ਇਹ ਕੈਮਰੇ ਦੀ ਅੱਖ ਦੇ ਵਿੱਚ ਕੈਦ ਆ। ਠੀਕ ਹੈ ਜੀ। ਤੇ ਦੁੱਧ 18 ਕਿਲੋ ਖੁੱਲਾ ਡੁੱਲਾ ਮਾਲਕਾਂ ਨੇ ਚੋਇਆ ਹੋਇਆ। ਜੇ ਕੋਈ ਭਰਾ ਇਹਦਾ ਸੌਦਾ ਕਰਦਾ ਬਾਈ ਹੁਣਾਂ ਦੇ ਨਾਲ, ਸੌਦਾ ਹੋਣ ਤੋਂ ਬਾਅਦ ਜੇ ਤੁਸੀਂ ਇਹ ਮੈਂਹ ਨੂੰ ਡੀਲ ਕਰਨ ਤੋਂ ਬਾਅਦ ਚੋ ਕੇ ਖਰੀਦਣਾ ਚਾਹੁੰਦੇ ਆ, ਵੀ ਚੋ ਕੇ ਲਿਜਾਣੀ ਚਾਹੁੰਦੇ ਆ, ਤਾਂ ਵੀ ਬਾਈ ਹੁਣੀ ਸੌਦਾ ਤੁਹਾਡੇ ਨਾਲ ਡਨ ਕਰਨਗੇ। ਜੇ ਤੁਸੀਂ ਗੱਬਣ ਖਰੀਦਣੀ ਚਾਹੁੰਦੇ ਆ ਤਾਂ ਵੀ ਤੁਹਾਡੇ ਨਾਲ ਸੌਦਾ ਡਨ ਹੋਊਗਾ। ਥਣਾਂ ਦੀ ਭਾਰ ਦੀ ਬਾਈ ਹੁਣੀਆਂ ਦੇ ਅਸੀਂ ਫੁੱਲ ਗਾਰੰਟੀ ਲੈਂਦੇ ਆ ਵੀਰੇ। ਬਹੁਤ ਸੋਹਣੀ ਮੈਂਹ, ਬਾਡੀ ਬਣਤਰ ਦੇ ਵੱਲੋਂ ਖੁੱਲੀ ਡੁੱਲੀ ਮੈਂਹ ਮਿੱਤਰੋ। ਸਿੰਗਾਂ ਦੀ ਲੇਵੇ ਦੀ ਬਣਾਵਟ ਆ ਜਿਹੜੀ ਬੜੀ ਸੋਹਣੀ, ਹਰ ਪੱਖ ਮੈਂਹ ਦਾ ਜਿਹੜਾ ਦੁੱਧ ਵਾਲਾ ਤੁਹਾਨੂੰ ਆਪ ਦਿਸੂਗਾ, ਕਿਉਂਕਿ ਇਹਨੂੰ ਲੈਣਾ ਵੀ ਪਾਰਖੂ ਬੰਦੇ ਨੇ ਆ, ਇਹਦੀ ਖਰੀਦਦਾਰੀ ਵੀ ਸਮਝਦਾਰ ਬੰਦੇ ਨੇ ਕਰਨੀ ਆ, ਤੇ ਇਹਨੂੰ ਖਰੀਦਣਾ ਵੀ ਉਹਨੇ ਪੈਸੇ ਭਰਨੇ ਆ ਜਿਹਨੂੰ ਇਸ ਚੀਜ਼ ਦਾ ਸ਼ੌਂਕ ਆ, ਜਿਹੜਾ ਇਸ ਚੀਜ਼ ਦਾ ਦੀਵਾਨਾ ਵਾ। ਨੰਬਰ ਆਪਾਂ ਬਾਈ ਹੁਣਾਂ ਦਾ ਸਕਰੀਨ ਦੇ ਉੱਤੇ ਮੈਂਸ਼ਨ ਕੀਤਾ ਹੋਇਆ, ਲਗਾਤਾਰ ਚੱਲੀ ਜਾਂਦਾ ਵਾ। ਪਿੰਡ ਡੋਡ ਦੇ ਵਿੱਚ ਆ ਕੇ ਤੁਸੀਂ ਮੈਂਹ ਦੇ ਬਾਰੇ ਮਿੱਤਰੋ ਰਾਬਤਾ ਕਾਇਮ ਕਰ ਲਿਆ ਜਾਏ। ਹੋਰ ਜਾਣਕਾਰੀ ਲਈ ਨੰਬਰ ਬਾਈਆਂ ਦਾ ਸਕਰੀਨ ਦੇ ਉੱਤੇ ਆ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਸੀ ਦੋਸਤੋ, ਜਲਦ ਮਿਲਾਂਗੇ ਫਿਰ ਕਿਸੇ ਨਵੇਂ ਵੀਡੀਓ ਦੇ ਨਾਲ। ਕੈਮਰਾਮੈਨ ਗੁਰਦੀਪ ਗਿੱਲ ਦੇ ਨਾਲ ਇਜਾਜ਼ਤ ਵੱਲ ਨੂੰ ਵੱਧਦੇ ਹਾਂ, ਧੰਨਵਾਦ।